ਬਚਾਓ ਹੋ ਗਿਆ। ਸਕੈਮ ਇਦਾਂ ਦਾ ਸੀਗਾ ਵੀ ਸਾਰੀ ਜ਼ਿੰਦਗੀ ਦੀ ਬਣੀ, ਕੁਝ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਜਿਹੜੇ ਬਾਅਦ ਚ ਉਹਨੇ ਫਿਰ ਉਹਨੂੰ ਇੱਕ ਕਾਲ ਕੀਤੀ ਜੋ ਇਤਰਾਜ਼ਯੋਗ ਸੀਗੀ, ਤਾਂ ਜੋ ਹੋਰ ਵੀ ਕੋਈ ਇਸ ਸਕੈਮ 'ਚ ਨਾ ਫਸ ਸਕੇ, ਤੁਹਾਡੇ ਨਾਲ ਨਾ ਹੋ ਜੇ। ਹਾਂਜੀ ਦੋਸਤੋ, ਕਿਵੇਂ ਹੋ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਵੀਡੀਓ ਪਾਉਣੀ ਨਹੀਂ ਸੀ, ਪਰ ਮੈਂ ਇਹ ਵੀਡੀਓ ਤਾਂ ਪਾਉਣ ਲੱਗਾ ਵੀ ਤੁਹਾਨੂੰ ਵੀ ਪਤਾ ਲੱਗ ਜੇ, ਤੁਸੀਂ ਵੀ ਸੁਚੇਤ ਹੋ ਜਾਓ। ਇੱਕ ਸਕੈਮ ਹੋਣ ਲੱਗਿਆ ਸੀ ਮੇਰੇ ਨਾਲ ਵੀ ਬਹੁਤ ਵੱਡਾ, ਬਚ ਗਏ ਚਲੋ ਥੋੜਾ ਜਿਹਾ ਕੁਛ। ਜਿਵੇਂ ਕਈ ਵੀਡੀਓ ਪਾਉਂਦੇ ਨੇ, ਕਈ ਆਫੀਸਰ, ਪੁਲਿਸ ਅਫਸਰ ਵੀ ਪਾਉਂਦੇ ਆ ਵੀ ਇਸ ਤਰ੍ਹਾਂ ਇਸ ਤਰ੍ਹਾਂ ਦੇ ਸਕੈਮ ਹੁੰਦੇ ਆ, ਤਾਂ ਉਹ ਕਈ ਵਾਰੀ ਵੇਖ ਲਈਦਾ ਜਾਂ ਸਾਂਝੀ ਵੀ ਕਰ ਲਈਦਾ ਹਨਾ। ਤੇ ਉਹ ਵੇਖੀਆਂ ਹੋਈਆਂ ਸੀ, ਤਾਂ ਕਰਕੇ ਬਚਾਓ ਹੋ ਗਿਆ। ਸਕੈਮ ਇਦਾਂ ਦਾ ਸੀਗਾ ਵੀ ਸਾਰੀ ਜ਼ਿੰਦਗੀ ਦੀ ਬਣੀ ਬਣਾਈ ਇੱਜ਼ਤ ਖਰਾਬ ਹੋ ਜਾਣੀ ਸੀ ਔਰ ਪਤਾ ਨਹੀਂ ਵੀ ਕਿੰਨੇ ਚ ਉਹਨਾਂ ਨੇ ਰਗੜਨਾ ਸੀ ਮੈਨੂੰ। ਮੈਂ ਤੁਹਾਡੇ ਨਾਲ ਫੋਟੋਆਂ ਵੀ ਸਾਂਝੀਆਂ ਕਰਾਂਗਾ ਨਾਲ ਨਾਲ ਇੱਥੇ ਸਕਰੀਨ ਦੇ ਉੱਤੇ। ਤੇ ਉਹ ਸਕੈਮ ਮੰਨ ਲਓ ਤੁਸੀਂ ਵੀ ਇਹ ਸਮਝੋ ਵੀ ਤੁਹਾਨੂੰ ਵੀ ਉਹਨਾਂ ਨੇ ਪਤਾ ਨਹੀਂ ਲੱਗਣ ਦੇਣਾ ਵੀ ਤੁਹਾਡੇ ਨਾਲ ਸਕੈਮ ਕਰਨ ਲੱਗੇ ਆ। ਤੁਹਾਨੂੰ ਵੀ ਉਹ ਕਿੱਥੋਂ ਸ਼ੁਰੂ ਕਰਕੇ ਕਿੱਥੇ ਲੈ ਜਾਣਗੇ, ਤੁਸੀਂ ਸੋਚ ਵੀ ਨਹੀਂ ਸਕਦੇ। ਮੰਨ ਲਓ ਇੱਥੋਂ ਤੱਕ ਦਾ ਸਿਸਟਮ ਬਣਾਇਆ ਹੋਇਆ ਉਹਨਾਂ ਨੇ ਜਿਹੜੇ ਸਕੈਮ ਕਰਦੇ ਆ। ਇੱਕ ਬੇਟੀ ਤੋਂ ਸ਼ੁਰੂ ਕਰਕੇ ਉਹਨੇ, ਮੈਂ ਤੁਹਾਡੀ ਬੇਟੀ ਵਰਗੀ ਆ, ਮੈਂ ਤੁਹਾਡੀ ਬੇਟੀ ਆ। ਆ ਤੁਸੀਂ ਦੇਖੀ ਜਾਓ ਨਾਲ ਨਾਲ। ਸਕਰੀਨਸ਼ਾਟ ਮੈਂ ਲਏ ਹੋਏ ਆ, ਕੁਝ ਸਕਰੀਨਸ਼ਾਟ ਮੈਂ ਲੈ ਨਹੀਂ ਸਕਿਆ, ਕੁਝ ਵਿੱਚੋਂ ਡਿਲੀਟ ਹੋ ਗਏ ਸੀਗੇ, ਕੁਝ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਜਿਹੜੇ ਬਾਅਦ ਚ ਉਹਨੇ ਫਿਰ ਕੁਝ ਐਦਾਂ ਦੀਆਂ ਮੇਰੇ ਨਾਲ ਗੱਲਾਂ ਫਿਰ ਬਾਅਦ ਚ ਉਹਦੇ ਤੇ ਕੀਤੀਆਂ ਹੈਗੀਆਂ। ਪਹਿਲਾਂ ਉਹ ਬੇਟੀ ਬਣ ਕੇ ਮੇਰੇ ਨਾਲ ਕਰਦੀ ਰਹੀ ਗੱਲਾਂ ਬਾਤਾਂ, ਮੇਰੇ ਡੈਡੀ ਵੀ ਤੁਹਾਡੇ ਵਰਗੇ ਆ, ਡੈਡੀ ਅੰਕਲ ਜੀ, ਤੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ। ਤੇ ਫਿਰ ਉਹਨੇ ਵਿੱਚ ਨੂੰ ਮੈਨੂੰ ਇੱਕ ਕਾਲ ਕੀਤੀ ਜੋ ਇਤਰਾਜ਼ਯੋਗ ਸੀਗੀ, ਦੇਖਣ ਯੋਗ ਨਹੀਂ ਸੀਗੀ, ਤੇ ਉਹ ਵੀ ਮੈਂ ਉਹਦੀ ਕੱਟਤੀ ਕਾਲ। ਮੁੜ ਕੇ ਉਹਨੇ ਫੋਟੋਆਂ ਵੀ ਇਦਾਂ ਦੀਆਂ ਭੇਜੀਆਂ ਮੇਰੇ ਕੋਲ ਬਈ ਮੰਨ ਲਓ ਬੰਦਾ ਦੇਖ ਨਹੀਂ ਸਕਦਾ, ਇਤਰਾਜ਼ਯੋਗ ਸੀਗੀਆਂ, ਗਲਤ ਫੋਟੋਆਂ ਸੀਗੀਆਂ। ਹੁਣ ਕਈ ਵਾਰੀ ਕੀ ਹੁੰਦਾ, ਉਹ ਵੀ ਲਾਹਾ ਲੈਂਦੇ ਆ ਸਾਡਾ। ਮੈਂ ਕਈ ਵਾਰੀ ਦੇਖਿਆ, ਕਈ ਬਜ਼ੁਰਗ, ਚਿੱਟੀਆਂ ਦਾੜ੍ਹੀਆਂ ਵਾਲੇ ਬਜ਼ੁਰਗ ਵੀ, ਜਦੋਂ ਕਿਤੇ ਤੁਸੀਂ ਵੀ ਦੇਖਿਓ ਧਿਆਨ ਨਾਲ, ਕਈ ਵਾਰੀ ਇਹੋ ਜਿਹੇ ਇਹੋ ਜਿਹੇ ਕਮੈਂਟ ਕੀਤੇ ਹੁੰਦੇ ਆ, ਤੁਸੀਂ ਵੀ ਨਹੀਂ ਪੜ੍ਹ ਸਕਦੇ ਉਹ ਬਜ਼ੁਰਗਾਂ ਵੱਲੋਂ। ਇਦਾਂ ਇਦਾਂ ਦੇ ਕਮੈਂਟ ਕਰਦੇ ਆ ਕਈ ਵਾਰੀ ਬੀਬੀਆਂ ਦੇ, ਭੈਣਾਂ ਦੇ ਉਹਦੇ ਤੇ, ਫੋਟੋਆਂ ਦੇ ਉੱਤੇ ਜਾਂ ਕਿੱਦਾਂ ਨਾ। ਤੇ ਉਹ ਕਰਦੇ ਕਰਦੇ ਕਿੱਥੇ ਤੱਕ ਪਹੁੰਚਿਆ। ਔਰ ਉਦੋਂ ਫਿਰ ਮੈਨੂੰ ਸਭ ਕੁਝ ਕੁਝ ਸਮਝ ਲੱਗਣ ਲੱਗ ਗਈ ਸੀਗੀ ਵੀ ਇਹ ਹੁਣ ਇਹਨਾਂ ਨੇ ਗੜਬੜ ਕਰਨੀ ਆ, ਸਕੈਮ ਕਰਨਾ ਮੇਰੇ ਨਾਲ, ਕੁਛ ਨਾ ਕੁਛ ਇਹ ਮੇਰੇ ਨਾਲ ਚਾਲ ਚੱਲਣਗੇ। ਤਾਂ ਉਹੀ ਹੋਇਆ, ਚਾਲ ਚੱਲੀ, ਸੰਭਲੇ ਆਪਾਂ, ਕਿਉਂਕਿ ਜਦੋਂ ਉਹਨੇ ਕਾਲ ਕੀਤੀ ਸੀ ਤਾਂ ਮੈਂ ਆਪਣਾ ਕੈਮਰਾ ਅੰਗੂਠਾ ਰੱਖ ਲਿਆ ਉੱਤੇ, ਆਪਣੀ ਫੋਟੋ ਨਹੀਂ ਦਿਖਣ ਦਿੱਤੀ। ਦੂਜਾ, ਜਦੋਂ ਉਹਨੇ ਫੋਟੋਆਂ ਭੇਜੀਆਂ, ਮੈਨੂੰ ਕਿਹਾ ਫੋਟੋ ਭੇਜਣ ਨੂੰ, ਤਾਂ ਮੈਂ ਕੋਈ ਫੋਟੋ ਨਹੀਂ ਭੇਜੀ ਉਹਨਾਂ ਨੂੰ ਆਪਣੀ। ਤੇ ਮੁੜ ਕੇ ਫਿਰ ਉਹਨਾਂ ਦਾ ਕੋਈ ਵੱਸ ਨਹੀਂ ਚੱਲਿਆ ਕੋਈ, ਕਿਉਂਕਿ ਮੈਂ ਉਹਨਾਂ ਦੇ ਹਿਸਾਬ ਨਾਲ ਨਹੀਂ ਚੱਲਿਆ ਜਿਵੇਂ ਜਿਵੇਂ ਉਹਨੇ ਮੈਸੇਜ ਕੀਤੇ ਮੈਨੂੰ। ਤੇ ਉਹ ਇਹ ਮੰਨ ਲਓ ਇਹ ਬਚ ਗਿਆ ਮੈਂ, ਤੁਸੀਂ ਇਹ ਸਮਝ ਲਓ। ਇਹ ਵੀਡੀਓ ਸ਼ੇਅਰ ਕਰਿਓ, ਬਾਅਦ ਦੇਖਦੇ ਜਾਓ ਤੁਸੀਂ ਨਾਲ ਨਾਲ ਫੋਟੋਆਂ ਵੀ ਕਿਵੇਂ ਮੈਂ ਬਚਿਆ ਆ।
ਕੁਛ ਮੈਂ ਉਹ ਦਿਖਾ ਨਹੀਂ ਸਕਦਾ ਤੁਹਾਨੂੰ ਸਕਰੀਨਸ਼ਾਟ, ਕੁਛ ਕੱਟ ਦਾਂਗਾ ਵਿੱਚੋਂ ਮੈਂ। ਤੇ ਇਹ ਸ਼ੇਅਰ ਕਰਿਓ ਤਾਂ ਜੋ ਕੋਈ ਇਹਨਾਂ ਗੱਲਾਂ 'ਚ ਨਾ ਆ ਜਾਵੇ। ਇਸ ਤਰ੍ਹਾਂ ਕਰਕੇ ਭੁਲੋਇਆ ਜਾਂਦਾ ਤੁਹਾਨੂੰ ਬੜੇ ਪਿਆਰ ਨਾਲ, ਫਿਰ ਉਹ ਲਾਸਟ 'ਚ ਤੁਹਾਨੂੰ ਉੱਥੇ ਲੈ ਜਾਂਦੇ ਆ ਜਿੱਥੇ ਉਹਨਾਂ ਨੇ ਕੋਈ ਕੰਮ ਕਰਨਾ ਤੁਹਾਡੇ ਨਾਲ, ਜਿੱਥੇ ਤੁਹਾਡੇ ਤੋਂ ਉਹਨਾਂ ਨੇ ਪੈਸੇ ਠੱਗਣੇ ਆ ਪੂਰੇ, ਜਿੱਥੇ ਤੁਹਾਡੀ ਉਹਨਾਂ ਨੇ ਵੀਡੀਓ ਵਾਇਰਲ ਕਰਨੀ ਆ ਬਣਾ ਕੇ AI ਨਾਲ ਜਾਂ ਜਿਵੇਂ ਵੀ ਕਰਕੇ ਉਹਨਾਂ ਨੇ ਤੁਹਾਡੀ ਬਣਾ ਕੇ ਉਹਨਾਂ ਨੇ ਤੁਹਾਨੂੰ ਡਰਾਵਾ ਦੇਣਾ ਵੀ ਹੁਣ ਇੰਨੇ ਲੱਖ ਦਿਓ। ਆਹ ਦੇਖੋ, ਤੁਹਾਡੇ ਉਹਨਾਂ ਨੇ ਕਮੈਂਟ ਤੁਹਾਡੇ ਜਿਹੜੇ ਵਾਇਰਲ ਕਰਨੇ ਆ ਲੋਕਾਂ ਨੂੰ ਵੀ ਤੁਸੀਂ ਮੈਨੂੰ ਗਲਤ ਕਮੈਂਟ ਕੀਤੇ ਆ, ਉਹਨਾਂ ਕਮੈਂਟਾਂ ਤੋਂ ਬਚਿਆ ਜਾ ਸਕੇ। ਉਹ ਇਹੋ ਜਿਹੇ ਕਮੈਂਟਾਂ ਤੋਂ ਜ਼ਰੂਰ ਬਚਣਾ ਚਾਹੀਦਾ। ਤੁਸੀਂ ਆ ਦੇਖ ਰਹੇ ਹੋ ਨਾ, ਮੈਂ ਇਦਾਂ ਦਾ ਕੋਈ ਵੀ ਕਮੈਂਟ ਉਸ ਕੁੜੀ ਨੂੰ ਨਹੀਂ ਕੀਤਾ ਵੀ ਜਿਹਦੇ 'ਚ ਉਹ ਮੈਨੂੰ ਬਲੈਕਮੇਲ ਕਰ ਸਕੇ। ਤਾਂ ਇਸ ਤਰ੍ਹਾਂ ਕਰਕੇ ਬਚਾਓ 'ਚ ਬਚਾਓ ਹੈ। ਵੀਡੀਓ ਸ਼ੇਅਰ ਕਰਿਓ ਤਾਂ ਜੋ ਹੋਰ ਵੀ ਕੋਈ ਇਸ ਸਕੈਮ 'ਚ ਨਾ ਫਸ ਸਕੇ। ਬਹੁਤ ਬਹੁਤ ਧੰਨਵਾਦ, ਕਿਉਂਕਿ ਮੈਂ ਵੀ ਇਦਾਂ ਦੀਆਂ ਵੀਡੀਓ ਦੇਖੀਆਂ, ਪੁਲਿਸ ਅਫਸਰ ਕਈ ਕਰਦੇ ਹੁੰਦੇ ਆ, ਲੋਕਾਂ ਨੂੰ ਸੁਚੇਤ ਕਰਦੇ ਹੁੰਦੇ ਆ ਵੀ ਇਦਾਂ ਦੇ ਸਕੈਮ ਹੁੰਦੇ ਆ। ਤੇ ਇਹ ਸਕੈਮ ਵਾਕਈ ਹੁੰਦੇ ਆ। ਮੇਰੇ ਨਾਲ ਹੋ ਚੱਲਿਆ ਸੀਗਾ, ਮੈਂ ਬਚ ਗਿਆ। ਤੁਹਾਡੇ ਨਾਲ ਨਾ ਹੋ ਜੇ, ਹੋਰ ਕਿਸੇ ਨਾਲ ਨਾ ਹੋ ਜੇ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।